ਜ਼ਿਲ੍ਹਾ ਤਰਨਤਾਰਨ ਦੇ ਕਸਬਾ ਖਾਲੜਾ ਵਿਖੇ ਰਿਫਲੈਕਟਰ ਲਗਾ ਕੇ ਲੋਕਾਂ ਨੂੰ ਕੀਤਾ ਜਾਗਰੂਕ। ਇਸ ਮੌਕੇ ਤੇ ਸਮਾਜ ਸੇਵੀ ਵੀਰਾਂ ਵੱਲੋਂ ਵੱਡਾ ਸਹਿਯੋਗ ਕਰਦਿਆਂ ਜਿੱਥੇ ਆਉਣ ਜਾਣ ਵਾਲੇ ਰਾਹਗੀਰਾਂ ਦੇ ਸੰਦਾਂ ਉੱਪਰ ਰਿਫਲੈਕਟਰ ਲਗਾਏ ਗਏ, ਉੱਥੇ ਹੀ ਇੱਕ ਵੱਡਾ ਸੁਨੇਹਾ ਵੀ ਦਿੱਤਾ। ਇਸ ਮੌਕੇ ਦੀਆਂ ਦੇਖੋ ਖਾਲੜਾ ਤੋਂ ਲਾਈਵ ਤਸਵੀਰਾਂ ਤੇ ਕੀ ਕਹਿਣਾ ਹੈ ਇਸ ਬਾਰੇ ਸਮਾਜ ਸੇਵੀਆਂ ਦਾ, ਤੁਸੀਂ ਵੀ ਸੁਣੋ।
ਤੇ ਥੋੜਾ ਜਿਹਾ ਅਸੀਂ ਇੱਕ ਅੱਜ ਉਪਰਾਲਾ ਕੀਤਾ ਆ। ਸਾਡੇ ਪਿੰਡ ਦੇ ਵਿੱਚ ਬਹੁਤ ਵੱਡਾ ਨੁਕਸਾਨ ਹੋਇਆ ਜੀ ਪਿਛਲੇ ਦਿਨਾਂ ਦੇ ਵਿੱਚ। ਤਿੰਨ ਬੱਚੇ ਹੋਣਹਾਰ ਬੱਚੇ ਸੀ, ਤੀਹ ਤੋਂ ਪੈਂਤੀ ਸਾਲ ਦੀ ਉਮਰ ਸੀ ਤੇ ਤਿੰਨਾਂ ਦੀ ਜਿਹੜੀ ਆ ਪਿੱਛੇ ਕਿਸੇ ਟਰਾਲੀ ਦੇ ਵਿੱਚ ਲੱਗਣ ਕਰਕੇ ਕਾਰ ਜਾ ਵੱਜੀ, ਉਹਦੇ ਨਾਲ ਉਹਨਾਂ ਦੀ ਜਿਹੜੀ ਆ ਉਹ ਮੌਤ ਹੋ ਗਈ। ਤੇ ਇਸ ਦਾ ਦੁੱਖ, ਚਾਰ ਉਹ ਬੱਚੇ ਸੀ, ਜੇ ਇੱਕ ਫੱਟੜਿਆ ਤੇ ਤਿੰਨ ਦੀ ਜਿਹੜੀ ਡੈਥ ਹੋ ਚੁੱਕੀ ਆ। ਉਹਨਾਂ ਦਾ ਜਿਹੜਾ ਬਹੁਤ ਜ਼ਿਆਦਾ ਦੁੱਖ ਸੀ, ਵੇਖੋ ਉਹਨਾਂ ਦਾ ਪਰਿਵਾਰ, ਉਹਨਾਂ ਦੇ ਗਾਂਹ ਸਹੁਰਿਆਂ ਦਾ ਪਰਿਵਾਰ, ਬੱਚੀਆਂ ਜਿਹੜੀਆਂ ਉਹ ਵਿਚਾਰੀਆਂ ਉਹਨਾਂ ਦੇ ਲੜ ਲੱਗੀਆਂ ਸੀ ਤੇ ਅਸੀਂ ਬਹੁਤ ਵੱਡਾ ਜਿਹੜਾ ਇਹਨਾਂ ਨੁਕਸਾਨ ਸਮਝਦੇ ਹਾਂ। ਪਰ ਇਹ ਦੋਸਤੋ, ਇਸ ਤੋਂ ਬਾਅਦ ਅਸੀਂ ਕੋਈ ਸਬਕ ਨਹੀਂ ਲਿਆ ਵੀ ਅਸੀਂ ਕੋਈ ਇਸ ਗੱਲ ਦੇ ਵੱਲ ਨਹੀਂ ਤੁਰੇ ਵੀ ਅਸੀਂ ਕੁਝ ਬੱਚਿਆਂ ਨੂੰ ਕੋਈ ਸਮਝਾ ਸਕੀਏ ਵੀ ਇਹ ਜਿਹੜਾ ਐਕਸ ਇਹ ਹਾਦਸਾ ਆ ਕਿਸੇ ਨਾ ਕਿਸੇ ਦੀ ਗਲਤੀ ਕਰਕੇ ਹੁੰਦਾ। ਉਹ ਹਾਦਸਾ ਸ਼ਰੇਆਮ ਟਰਾਲੀ ਦੇ ਉੱਤੇ ਰਿਫਲੈਕਟਰ ਨਾ ਹੋਣ ਦੀ ਵਜ੍ਹਾ ਕਰਕੇ ਹੋਇਆ। ਤੇ ਮੈਂ ਆਪ ਮਹਿਸੂਸ ਕੀਤਾ ਕਿ ਮੈਂ ਕੁਛ ਨਾ ਕੁਛ ਇਹਦੀ ਸੇਵਾ ਕਰ ਸਕਾਂ ਤਾਂ ਜੋ ਕੁਛ ਨਾ ਕੁਛ ਸਮਾਜ ਨੂੰ ਪਤਾ ਲੱਗ ਜੇ। ਇਹ ਤਕੋਨਾ ਸਟਿੱਕਰ ਹੈ ਜੀ, ਇਹ ਜਦੋਂ ਆਪਾਂ ਲਾਵਾਂਗੇ ਤੇ ਜਦੋਂ ਪਿੱਛੋਂ ਲਾਈਟ ਵੱਜਦੀ ਆ ਤੇ ਉਹ ਲਾਈਟ ਜਿਹੜੀ ਆ ਉਹ ਰਿਫਲੈਕਟ ਕਰਕੇ ਤੇ ਇਹਦਾ ਬੜੀ ਦੂਰ ਤੱਕ ਲਾਈਟ ਵਰਗਾ ਚਾਨਣ ਹੁੰਦਾ। ਇਸ ਕਰਕੇ ਮੇਰੇ ਵੀਰੋ ਸਾਰਿਆਂ ਨੂੰ ਬੇਨਤੀ ਆ ਕਿ ਇਹੋ ਜਿਹੇ ਸਟਿੱਕਰ ਲੈ ਕੇ ਆਪਣੇ ਜਿਨ੍ਹਾਂ ਕੋਲ ਲਾਈਟਾਂ ਨਹੀਂ ਹੈਗੀਆਂ ਉਹ ਟਰਾਲੀਆਂ ਦੇ ਪਿੱਛੇ ਲਾਈਟਾਂ ਲਵਾਉਣ। ਜੇ ਨਹੀਂ ਲਾਈਟਾਂ ਲਵਾ ਸਕਦੇ, ਘੱਟ ਤੋਂ ਘੱਟ ਇਹ ਸਟਿੱਕਰ ਲਾ ਕੇ ਉਹਨੂੰ ਸਾਫ਼ ਰੱਖਣ ਤਾਂ ਜੋ ਹਨੇਰੇ ਦੇ ਵਿੱਚ ਤੁਸੀਂ ਹੋਣ ਵਾਲੇ ਹਾਦਸੇ ਤੋਂ ਬਚਾ ਸਕੇ। ਇਹਦੇ ਨਾਲ ਇਕੱਲਾ ਤੁਹਾਡਾ ਹੀ ਨਹੀਂ, ਜੇ ਕੋਈ ਪਿੱਛੋਂ ਤੁਹਾਨੂੰ ਹੈਵੀ ਚੀਜ਼ ਵੱਜਦੀ ਆ ਤੇ ਟਰੈਕਟਰ ਵੀ ਟੁੱਟ ਕੇ ਬੰਦੇ ਦਾ ਵੀ ਨੁਕਸਾਨ ਹੋ ਸਕਦਾ। ਪਿੱਛੇ ਉਹ ਜਿਹੜੀ ਗੱਡੀ ਕੋਈ ਬੰਦਾ ਕਾਰ ਤੇ ਜਾਂ ਓਵਰ ਸਪੀਡ ਆ ਰਿਹਾ, ਉਹਦਾ ਵੀ ਬਹੁਤ ਜ਼ਿਆਦਾ ਨੁਕਸਾਨ, ਜਿਵੇਂ ਖਾਲੜੇ ਪਿੰਡ 'ਚ ਹੋਇਆ। ਤੇ ਮੈਂ ਇਹੋ ਬੇਨਤੀ ਕਰਦਾ ਮੇਰੇ ਵੀਰ। ਦੂਜਾ ਇੱਕ ਮੈਂ ਹੋਰ ਵੀ ਤੁਹਾਨੂੰ ਬੇਨਤੀ ਕਰਨਾ, ਅੱਜ ਕੱਲ੍ਹ ਪੇਪਰਾਂ ਦੇ ਦਿਨ ਚੱਲਦੇ ਆ, ਪੇਪਰਾਂ ਦੇ ਵਿੱਚ ਬੱਚਿਆਂ ਨੂੰ ਆਪਾਂ ਮੋਟਰਸਾਈਕਲ ਦੇ ਕੇ ਭੇਜ ਦਿੰਦੇ ਆ। ਮੋਟਰਸਾਈਕਲ ਬੱਚੇ ਇਸ ਢੰਗ ਨਾਲ ਚਲਾਉਂਦੇ, ਕਿਉਂਕਿ ਮੈਂ ਬਾਹਰ ਰੋਜ਼ਾਨਾ ਸੜਕਾਂ ਤੇ ਰਹਿੰਦਾ, ਮੈਂ ਵੇਖਦਾ ਕਿ ਉਹਨਾਂ ਨੂੰ ਐਂ ਲੱਗਦਾ ਵੀ ਸਾਨੂੰ ਇੱਕ ਅਜੀਬ ਜਿਹੜੀ ਚੀਜ਼ ਖਿਡੌਣਾ ਮਿਲ ਗਿਆ, ਇਹਨੂੰ ਰੋਡ ਤੇ ਅਸੀਂ ਉਸੇ ਤਰ੍ਹਾਂ ਨੂੰ ਵਰਤੀਏ ਵੀ ਤਾਂ ਜੋ ਸਾਨੂੰ ਜਿਹੜਾ ਲੋਕ ਵੇਖਣ ਵੀ ਅਸੀਂ ਬੜੇ ਟ੍ਰੇਨਡ ਆ। ਐਕਚੁਅਲੀ ਉਹਨਾਂ ਬੱਚਿਆਂ ਦਾ ਦਸਵੀਂ ਗਿਆਰ੍ਹਵੀਂ ਦੇ ਵਿੱਚ ਉਹਨਾਂ ਦਿਮਾਗ ਡਿਵੈਲਪ ਨਹੀਂ ਹੁੰਦਾ, ਕਿਉਂਕਿ ਡਰਾਈਵਿੰਗ ਲਾਇਸੈਂਸ ਸਰਕਾਰ ਅਠਾਰਾਂ ਸਾਲ ਤੋਂ ਬਾਅਦ ਦਿੰਦੀ ਆ। ਇਸ ਕਰਕੇ ਦਿੰਦੀ ਆ ਵੀ ਉਹਨਾਂ ਨੂੰ ਇਹ ਜਿਹੜਾ ਉਹਨਾਂ ਦਾ ਦਿਮਾਗ ਥੋੜਾ ਜਿਹਾ ਵਿਕਸਿਤ ਹੋ ਜੇ ਤੇ ਤਾਂ ਜੋ ਡਰਾਈਵਿੰਗ ਦੇ ਵਿੱਚ ਐਕਸਪਰਟ ਹੋ ਸਕਣ। ਮੈਂ ਬੇਨਤੀ ਕਰਦਾ ਹਾਂ, ਜਿੰਨੇ ਪਰਿਵਾਰ ਆ ਜਿਨ੍ਹਾਂ ਦੇ ਬੱਚੇ ਪੜ੍ਹਦੇ ਆ, ਉਹ ਆਪ ਬੱਚਿਆਂ ਨੂੰ ਲੈ ਕੇ ਜਾਣ। ਆਪਾਂ ਪੈਲਸਾਂ ਦੇ ਵਿੱਚ ਵੀ ਚਾਰ ਚਾਰ ਘੰਟੇ ਵੀਰ ਜੀ ਆਪਾਂ ਬਿਤਾ ਆਉਣੇ ਆ। ਦੋ ਘੰਟੇ ਦਾ ਪੇਪਰ ਹੁੰਦਾ ਆ, ਪੇਪਰ ਦਵਾ ਕੇ ਬੱਚਿਆਂ ਨੂੰ ਉਹਨਾਂ ਨੂੰ ਸਪੈਸ਼ਲ ਉਹਨਾਂ ਨੂੰ ਘਰ ਲੈ ਕੇ ਆਉਣ। ਪਲੱਸ ਟੂ ਤੱਕ ਮੇਰੇ ਵੀਰ ਇੰਨਾ ਧਿਆਨ ਜ਼ਰੂਰ ਰੱਖੋ ਉਹਨਾਂ ਬੱਚਿਆਂ ਦਾ। ਮੈਂ ਅੱਗੇ।